ਇਹ ਜੇ ਬੂਟੀ ਲੱਭਦੇ ਉਧਰ ਆਏ।
ਕੀ ਪਤਾ ਹੁਣ 8 ਵਜੇ ਦਾ ਕਿੰਨੇ ਵਜੇ ਦਾ
ਕੀ ਤਾਂ ਸਿਰ ਵੱਢਦੇ ਪਏ।
ਲੱਖ ਦੀ ਲਾਹਨਤ ਸਰਕਾਰਾਂ ਦੇ ਕੁੜੀ ਆ।
ਨਸ਼ਾ ਸਰਕਾਰਾਂ ਦਾ ਬੇੜਾ ਗਰਕ ਗਿਆ, ਇੰਨਾ ਇੰਨਾ ਵਧਾਇਆ।
ਕੁੜੀ ਆਵੇ ਕਹਿੰਦੇ ਨਸ਼ਾ ਘੱਟ ਆ, ਘੱਟ ਨਹੀਂ ਵੱਧ।
ਆ 6 ਫੁੱਟ ਦਾ ਨੌਜਵਾਨ
ਨਿਸ਼ਾਨ ਫੜ।
ਟੀਕਾ ਲਾ ਕੇ ਪੂਰਾ ਹੋ ਗਿਆ ਵਿਚਾਰਾ।
ਨਹੀਂ, ਮੈਂ ਨਹੀਂ ਜਾਣ ਗੁਰੂਆ, ਪਤਾ ਨਹੀਂ ਕਦੋਂ ਦਾ ਮਰਿਆ ਪਿਆ।
ਵਿਖਾਵਾਂਗੇ ਕੀ ਇਹਦਾ ਆਪਾਂ?
ਇਹ ਤੇ ਠੰਡਾ ਆ, ਕੀ ਪਤਾ ਕਦੋਂ ਦਾ ਮਰਿਆ, ਠੰਡਾ ਆ ਇਹ ਤੇ।
ਕੀ ਪਤਾ ਕਦੋਂ ਦਾ ਮਰਿਆ ਵਿਚਾਰਾ ਹੁਣ। ਓਹੋ,
ਵਿਖਾਈਏ ਤਾਂ ਤੇ ਕੋਈ ਮਾੜਾ ਮੋਟਾ ਕੋਈ
ਵਿਖਾਉਣ ਦਾ ਨਹੀਂ ਫਾਇਦਾ ਕੋਈ।
ਨਹੀਂ, ਠੰਡਾ ਆ ਵੀਰ ਜੀ।
ਨਹੀਂ ਆ।
ਨਹੀਂ ਵੀਰ,
ਬੜੇ ਚਿਰ ਦਾ ਕਿਤੇ ਪਿਆ ਵਾ।
ਬਾਬਾ ਚਿਰ ਦਾ ਹੀ ਆ, ਠੰਡਾ ਆ ਵਾ, ਠੰਡਾ ਹੋਇਆ ਵਾ।
ਕਿਤੇ ਉਦੋਂ ਉਦੋਂ ਟਾਈਮ ਸਾਂਭਿਆ ਜਾਂਦਾ ਕਿਤੇ।
ਸਵੇਰੇ ਕਿਤੇ ਹੋ ਗਿਆ।
ਉਹ ਬੂਟ ਲਾ ਕੇ ਲੈ ਗਏ ਆ।
ਸਵੇਰ ਦਾ ਹੀ ਹੋਇਆ ਤੇ। ਅਜੇ ਸਰਕਾਰਾਂ ਦੀਆਂ ਕਰੀ
ਪਿੰਡ ਵਰਾਣੇ ਦਾ ਨੌਜਵਾਨ
ਅੰਦਰ ਵੇਖਿਆ
ਆਹੋ, ਅੱਧਾ ਘੰਟਾ
ਟੀਕਾ ਲਾ ਕੇ
ਪਿਛਲੇ ਪਾਸੇ।
ਆਹੋ।
ਇਹ ਕਿਤੇ
ਪੂਰਾ ਹੋ ਚੁੱਕਿਆ ਜੀ। 6 ਫੁੱਟ ਦਾ ਗੱਭਰੂ ਆ।
ਵੇਖਿਆ ਪਤਾ ਨੀ ਕਿੰਨੇ ਵੇਖ ਕੇ ਤੇ ਫੋਨ ਕੀਤਾ ਕਿ ਉਹਨਾਂ ਦੇ
ਜਾਣਦਾ ਹੋਊ ਨਾ ਕੋਈ ਪਿੰਡ ਪੁੰਡ ਦਾ ਮੁੰਡੇ ਨੂੰ।
ਹੋਇਆ ਐ ਲਿਖੇ ਦੇਖੋ ਯਾਰ,
ਅੱਛਾ।
ਮਾਵਾਂ ਵਿਚਾਰੀਆਂ ਰੋਂਦੀਆਂ ਨਸ਼ੇ ਨਾਲ।
ਦੇਖੋ।
ਬੇੜਾ ਕਰਕੇ ਸਾਡੀਆਂ ਸਰਕਾਰਾਂ ਦਾ ਕੁੜੀ ਆ।
ਅਜੇ ਆਂਦੇ ਸਫਾਇਆ ਕਰ।
ਓਹੋ,
ਚਲੋ ਵੀਰ, ਚੁੱਕੋ ਫਿਰ, ਲੈ ਜਾਓ ਇਹਨੂੰ ਘਰੇ।
ਆਹੋ, ਲੈ ਜਾਓ ਘਰੇ ਤੇ ਖੜੋ ਹੁਣ ਤੁਸੀਂ, ਐਂਟੀ ਨਹੀਂ
ਖੜੋ, ਪਾ ਕੇ ਇੱਥੇ ਕੀ ਫਾਇਦਾ ਵਾ?
ਚੁੱਕੋ ਮੇਰੇ ਵੀਰ ਓਏ।
ਇੱਧਰ ਹੋਈ ਜਾਂਦੇ। ਗੱਡੀ 'ਚ ਪਾਓ ਵੀਰ, ਕਿਹੜੀ ਆਪਣੀ ਆਹ ਗੱਡੀ ਵੀਰ ਜੀ ਆਪਣੀ
ਪਾਓ ਗੱਡੀ ਆ।
ਆ
ਪਾਓ, ਚਲੋ ਚੁੱਕ ਕੇ ਪਾਓ ਵੀਰ ਜੀ।
ਫਾਇਦਾ ਕੀ ਇੱਥੇ ਐਵੇਂ ਵਿਚਾਰਿਆਂ ਦਾ ਵੀ। ਹਾਂ।
ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ ਮੁੰਡਾ ਜੇ।
ਉਹ ਭਾਜੀ।